ਦੋਸਤੋ, ਸਿੱਧੂ ਮੂਸੇਵਾਲਾ ਤੇ ਸਟੈਫਲਨ ਡੋਨ ਦੇ ਗਾਣੇ ਨੂੰ ਲੈ ਕੇ ਫੈਨਸ ਦੇ ਵਿੱਚ ਐਕਸਾਈਟਮੈਂਟ ਵਧੀ ਹੋਈ ਆ। ਫੈਨਸ ਦੇ ਵੱਲੋਂ ਪੋਸਟਰ ਤਿਆਰ ਕੀਤੇ ਜਾ ਰਹੇ ਨੇ। ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ, ਇਹ ਸਾਰੇ ਫੈਨ ਮੇਡ ਪੋਸਟਰਸ ਨੇ। ਸੋ ਤੁਸੀਂ ਦੇਖ ਸਕਦੇ ਹੋ, ਸਿੱਧੂ ਦਾ ਗਾਣਾ ਜਦੋਂ ਆਉਣਾ ਹੁੰਦਾ ਆ ਤਾਂ ਫੈਨਸ ਪੂਰੀ ਤਿਆਰੀ ਦੇ ਵਿੱਚ ਲੱਗ ਜਾਂਦੇ ਨੇ, ਕਿਉਂਕਿ ਸਿੱਧੂ ਖੁਦ ਕਹਿੰਦਾ ਸੀ ਵੀ ਆਪਾਂ ਨੂੰ ਪ੍ਰਮੋਸ਼ਨ ਦੀ ਲੋੜ ਨਹੀਂ, ਸਾਡੇ ਫੈਨ ਹੀ ਵਾਧੂ ਨੇ, ਕਿਉਂਕਿ ਸਿੱਧੂ ਦੇ ਕੱਟੜ ਫੈਨ ਨੇ ਜਿੱਥੇ ਵੀ ਦੇਖੋ ਜਿੰਨੇ ਵੀ ਨੇ। ਪਰ ਫੈਨ ਵੀ ਵਿਚਾਰੇ ਕੀ ਕਰਨ, ਉਹਨਾਂ ਤੋਂ ਵੇਟ ਨਹੀਂ ਹੋ ਰਹੀ ਆ ਗਾਣੇ ਦੀ। ਸਟੈਫਲਨ ਡੋਨ ਨੇ ਆਪਣੇ ਇੰਸਟਾਗ੍ਰਾਮ 'ਤੇ ਇੱਕ ਸਟੋਰੀ ਸ਼ੇਅਰ ਕੀਤੀ ਆ, ਜਿੱਥੇ ਕਿ ਸਟੈਫਲਨ ਡੋਨ ਨੇ ਵਾਅਦਾ ਕੀਤਾ ਸੀ ਵੀ ਇੱਕ ਲੱਖ ਕਮੈਂਟ ਕਰ ਦਿਓ, ਗਾਣਾ ਸਿੱਟ ਦਿੱਤਾ ਜਾਵੇਗਾ। ਪਰ ਇੱਕ ਫੈਨ ਦਾ ਰਿਪਲਾਈ ਆਇਆ ਵੀ ਹਾਲੇ ਤੱਕ ਤੁਸੀਂ ਗਾਣਾ ਸਿੱਟਿਆ ਨਹੀਂ, ਇੱਕ ਲੱਖ ਕਮੈਂਟ ਤਾਂ ਹੋ ਗਏ ਨੇ। ਤਾਂ ਸਟੈਫਲਨ ਡੋਨ ਕਹਿੰਦੀ ਆ ਵੀ ਮੈਨੂੰ ਇਹੀ ਅਗਰੈਸ਼ਨ ਅੱਛਾ ਲੱਗਦਾ ਆ ਸਿੱਧੂ ਮੂਸੇਵਾਲੇ ਦੇ ਫੈਨਸ ਦਾ। ਤਾਂ ਤੁਸੀਂ ਇਹ ਕਮੈਂਟ ਪੜ੍ਹ ਸਕਦੇ ਹੋ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਦਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।